ਪਠਾਨਕੋਟ ਦੇ ਪਿੰਡ ਫੰਗਤੋਲੀ ਵਿਖੇ ਬੀਤੀ ਰਾਤ ਇੱਕ ਵਾਰ ਫਿਰ ਤੋਂ 3 ਸ਼ੱਕੀ ਵਿਅਕਤੀ ਦੇਖੇ ਗਏ, ਜਿੱਥੇ ਕਿ ਇਹ ਮਾਮਲਾ ਸਾਹਮਣੇ ਆਇਆ, ਜਿਨ੍ਹਾਂ ਦੇ ਨੇ ਇੱਕ ਘਰ ਦੀ ਕੰਧ ਟੱਪ ਕੇ ਪਰਿਵਾਰ ਦੇ ਕੋਲੋਂ ਰੋਟੀ ਮੰਗੀ। ਸੋ ਪਰਿਵਾਰ ਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ, ਜਿਸ ਤੋਂ ਬਾਅਦ ਉਹ ਮੌਕੇ ਤੋਂ ਚਲੇ ਗਏ। ਸੋ ਪਰਿਵਾਰ ਨੇ ਇਸ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਛਾਣਬੀਣ ਕਰ ਰਹੀ ਹੈ। ਵੱਖ-ਵੱਖ ਜਗ੍ਹਾ ਤੇ ਸਰਚ ਅਭਿਆਨ ਵੀ ਚਲਾਏ ਜਾ ਰਹੇ ਨੇ। ਦੱਸ ਦਈਏ ਕਿ 48 ਘੰਟੇ ਪਹਿਲਾਂ ਵੀ ਇਸੇ ਪਿੰਡ ਦੇ ਵਿੱਚ 7 ਸ਼ੱਕੀ ਵਿਅਕਤੀ ਦੇਖੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਉਦੋਂ ਤੋਂ ਹੀ ਇਸ ਪਿੰਡ ਦੇ ਵਿੱਚ ਸਰਚ ਅਭਿਆਨ ਚਲਾਏ ਜਾ ਰਹੇ ਹਨ। ਫਿਲਹਾਲ ਅਜੇ ਤੱਕ ਪੁਲਿਸ ਅਤੇ ਸੈਨਾ ਦੇ ਵੱਲੋਂ ਚਲਾਏ ਗਏ ਸਾਂਝੇ ਸਰਚ ਆਪਰੇਸ਼ਨ ਦੇ ਵਿੱਚ ਕੁਝ ਵੀ ਹੱਥ ਨਹੀਂ ਲੱਗਿਆ।
ਨਮਸਕਾਰ ਦੋਸਤੋ, India News Punjab ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲ ਕੀਤੀ ਹੈ ਜ਼ਿਲ੍ਹਾ ਪਠਾਨਕੋਟ ਦੀ। ਜ਼ਿਲ੍ਹਾ ਪਠਾਨਕੋਟ ਦੇ ਵਿੱਚ ਸੰਦਿਗਧ ਦੇਖਣ ਦਾ ਮਾਮਲਾ ਜਿਹੜਾ ਪ੍ਰਕਾਸ਼ ਦੇ ਵਿੱਚ ਦਿਨ ਬ ਦਿਨ ਆਉਂਦਾ ਰਿਹਾ। ਉਦਾਂ ਹੀ ਗੱਲ ਕੀਤੀ ਹੈ, ਕੁਝ ਦਿਨ ਪਹਿਲੇ ਫੰਗੋਤੀ ਦੇ ਵਿੱਚ ਜਿਹੜੇ 7 ਸੰਦਿਗਧ ਵਿਅਕਤੀ ਦੇਖਣ ਨੂੰ ਮਿਲੇ ਸੀ, ਜਿਹਦੇ ਚਲਦੇ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਸੀ ਔਰ ਨਾਕੇ ਲਗਾ ਕੇ ਲੋਕਾਂ ਦੀ ਚੈਕਿੰਗ ਵੀ ਕੀਤੀ ਗਈ।
ਮੈਂ ਤੇ ਮੇਰਾ ਨਾਮ ਰਜਿੰਦਰ ਸਿੰਘ ਹੈਗਾ।
ਸਰ, ਕੀ ਵਾਰਦਾਤ ਹੋਈ ਕੱਲ੍ਹ ਰਾਤ?
ਕੱਲ ਰਾਤੀ ਇਹ ਮੁੰਡਾ ਬਲਜੀਤ ਹੈ, ਇਧਰ ਇਹਨਾਂ ਦੇ ਘਰ ਤਿੰਨ ਬੰਦੇ ਆਏ ਨੇ ਤੇ ਇਹਨਾਂ ਦੀ ਮਿਸਿਸ ਹੀ ਉੱਥੇ ਖਿੜਕੀ ਦੇ ਨਾਲ ਸੁੱਤੇ ਦੀ ਤੇ ਉਹਨਾਂ ਨੇ ਆਵਾਜ਼ ਮਾਰੀ ਹੈ ਕਿ ਸਾਨੂੰ ਭੁੱਖ ਲੱਗੀ ਹੈ, ਅਸੀਂ ਰੋਟੀ ਖਾਣੀ ਹੈ ਤੇ ਸਾਡੀ ਰੋਟੀ ਦਾ ਬੰਦੋਬਸਤ ਕਰੋ। ਇਹਨਾਂ ਨੇ ਦਰਵਾਜ਼ੇ ਨਹੀਂ ਖੋਲ੍ਹੇ ਹੈ ਤੇ ਉਹਨਾਂ ਨੇ ਲੇਜ਼ਰ ਦੇ ਨਾਲ ਇਧਰ ਉਧਰ ਲਾਈਟਾਂ ਮਾਰੀਆਂ ਨੇ ਤੇ ਇਹ ਇਹੀ ਦੋ ਚਾਰ ਗੱਲਾਂ ਇਹਨਾਂ ਨੇ। ਬਾਅਦ ਚ ਕਿਸੇ ਨੇ ਕੋਈ ਹਰਕਤ ਨਹੀਂ ਕੀਤੀ, ਅੰਦਰ ਵੜੇ ਰਹੇ ਨੇ, ਬਾਹਰ ਨਹੀਂ ਨਿਕਲੇ ਦਰਵਾਜ਼ੇ ਤੇ ਉਹਨਾਂ ਨੇ ਘੰਟਾ ਕੁ ਭਰ ਇੱਧਰ ਉੱਧਰ ਦੇਖਿਆ ਹੈ ਤੇ ਉਹਦੇ ਕੋਲ ਬਾਅਦ ਚ ਉਹ ਚੱਲ ਗਏ ਨੇ।
ਕੀ ਹੋਇਆ, ਕਿਸ ਤਰ੍ਹਾਂ ਦਾ ਸੀਗਾ?
ਹੁਲੀਆ ਤਿੰਨ ਤਿੰਨ ਬੰਦੇ ਸੀ, ਇੱਕੋ ਹੀ ਏਜ ਗਰੁੱਪ ਸੀ, ਕੁੜਤਾ ਪਜਾਮਾ ਉਹਨਾਂ ਨੇ ਡਰੈਸ ਪਾਇਆ ਸੀ। ਰਾਤ ਨੂੰ ਜ਼ਿਆਦਾ ਢੰਗ ਨਾਲ ਇਹ ਮਤਲਬ ਡਰੈਸ ਨਹੀਂ ਪਹਿਚਾਨ ਪਾਏ। ਬੈਗ ਸੀਗੇ ਉਹਦੇ ਕੋਲ।
ਕੋਈ ਵੈਪਨ ਵਗੈਰਾ ਵੀ ਦੇਖਣ ਨੂੰ?
ਵੈਪਨ ਕੋਈ ਨਹੀਂ ਮਿਲਿਆ ਦੇਖਣ ਨੂੰ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ ਰਾਤ ਨੂੰ?
ਰਾਤ ਦੀ 2 ਵਜੇ ਦੀ ਗੱਲ ਹੈ।
ਪਹਿਲੇ ਵੀ 7 ਬੰਦੇ ਜਿਹੜੇ ਫੰਗਤੋਲੀ ਪਿੰਡ ਦੇ ਵਿੱਚ ਹੀ ਦੇਖੇ ਗਏ ਸੀ।
ਉਹੀ ਬੰਦੇ ਹੋ ਸਕਦੇ ਨੇ ਇਸੇ, ਕਿਉਂਕਿ ਇਹ ਉਹੀ ਰਿਜ ਲਾਈਨ ਹੈ। ਉੱਥੇ ਵੀ ਪਿੰਡ ਦਾ ਸਾਰਿਆਂ ਕੋਲੋਂ ਲਾਸਟ ਘਰ ਹੀ ਜਿੱਥੇ ਉਹਨਾਂ ਨੇ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਹੈ ਔਰ ਇੱਥੇ ਵੀ ਇੱਥੋਂ ਪਹਿਲਾ ਹੀ ਘਰ ਹੈ ਇਸ ਪਾਸਿਓਂ ਤੇ ਇੱਥੇ ਇਹਨਾਂ ਨੇ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਕੁਝ ਖਾਣ ਪੀਣ ਨੂੰ ਮਿਲ ਜਾਏ। ਪਰ ਅਸੀਂ ਤਾਰੀਫ ਕਰਨੇ ਹੈ ਇਸ ਪਰਿਵਾਰ ਦੀ ਕਿ ਜਿਨ੍ਹਾਂ ਨੇ ਦਰਵਾਜ਼ੇ ਨਹੀਂ ਖੋਲੇ ਤੇ ਨਹੀਂ ਤਾਂ ਹੋ ਸਕਦਾ ਕੋਈ ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਕਿਡਨੈਪ ਕਰਕੇ ਲੈ ਜਾਂਦੇ ਤੇ ਫਿਰ ਭਾਵੇਂ 15 ਦਿਨ ਇਹਦੇ ਕੋਲ ਹੈਲਪ ਲੈਂਦੇ ਰਹਿੰਦੇ। ਜਿਨ੍ਹਾਂ ਦਾ ਕੋਈ ਬੱਚਾ ਫਸਿਆ ਹੁੰਦਾ, ਉਹਨਾਂ ਘਰਦਿਆਂ ਨੂੰ ਹੈਲਪ ਕਰਨੀ ਪੈਂਦੀ ਹੈ ਆਪਣੇ ਬੱਚੇ ਵਾਸਤੇ, ਆਪਣੇ ਪਰਿਵਾਰ ਵਾਸਤੇ।
ਸਰ, ਕਿੰਨੇ ਕੁ ਬੰਦੇ ਸੀਗੇ?
ਤਿੰਨ ਬੰਦੇ ਦੇਖੇ ਨੇ ਇਹਨਾਂ ਨੇ।
ਕੀ ਮੰਗ ਕਰਦੇ?
ਮੰਗ ਅਸੀਂ ਇਹੀ ਕਰਨੇ ਆ ਕਿ ਇਹ ਜਿਹੜੇ ਇਹਨਾਂ ਭੇਠਾਂ ਦੀ ਸਰਚ ਕੀਤੀ ਜਾਏ, ਇਹਦੇ ਆਪਰੇਸ਼ਨ ਲਾਂਚ ਕੀਤਾ ਜਾਏ ਔਰ ਇਹਨਾਂ ਨੂੰ ਜਲਦੀ ਤੋਂ ਜਲਦੀ ਨਿਊਟਰਲ ਕੀਤਾ ਜਾਏ ਬੰਦਿਆਂ ਨੂੰ।
ਉਸ
ਲਾਗੇ ਕੋਈ ਆਰਮੀ
ਤਾਂ ਕਿ ਲੋਕੀ ਦਹਿਸ਼ਤ 'ਚ ਨੇ, ਲੋਕੀ ਆਪਣੇ ਕੰਮਕਾਰ ਤੇ ਨਹੀਂ ਜਾ ਪਾ ਰਹੇ, ਕਿੰਨੇ ਕੁ ਦਿਨ ਨਹੀਂ ਜਾਣਗੇ? ਔਰ ਇੱਧਰ ਸਾਡੀਆਂ ਪੈਲੀਆਂ ਨੇ, ਲੋਕੀ ਜਾਂਦੇ ਨੇ। ਜੇ ਕੱਲ ਨੂੰ ਕੋਈ ਇਨਸੀਡੈਂਟ ਹੋ ਗਿਆ ਤਾਂ ਫਿਰ ਆਪਰੇਸ਼ਨ ਲਾਂਚ ਕਰੋਗੇ, ਫਿਰ ਕੀ ਫਾਇਦਾ ਹੋਣਾ?
ਪੁਲਿਸ ਨੂੰ ਇਨਫੋਰਮੇਸ਼ਨ ਕੀਤੀ ਹੈ ਤੁਸੀਂ? ਪੁਲਿਸ ਨੂੰ ਦੱਸਿਆ?
ਬਿਲਕੁਲ, ਪੁਲਿਸ ਨੂੰ ਇਨਫੋ ਕੀਤਾ ਹੈ।
ਪਹੁੰਚੀ ਹੈ ਪੁਲਿਸ?
ਪੁਲਿਸ ਆਈ ਵੀ ਹੈ ਸਵੇਰੇ, ਹਾਂਜੀ।
ਲਾਗੇ ਕੋਈ ਆਰਮੀ ਏਰੀਆ ਵੀ ਪੈਂਦਾ ਤਾਂ?
ਆਰਮੀ ਏਰੀਆ ਮਮੂਨ ਕੈਂਟ ਮੇਰੇ ਖਿਆਲ ਇਸ ਵਕਤ ਏਸ਼ੀਆ ਦਾ ਸਭ ਤੋਂ ਵੱਡਾ ਕੈਂਟ ਸਾਡੇ ਇਲਾਕੇ 'ਚ ਹੀ ਹੈ।
ਨਾਲ ਜੰਗਲ ਦਾ ਏਰੀਆ ਪੈਂਦਾ ਸਾਰੇ ਜਿੰਨਾ ਵੀ ਹੈ?
ਹਾਂਜੀ, ਬਿਲਕੁਲ ਜੰਗਲ ਦਾ ਏਰੀਆ ਜੀ।
ਉੱਥੇ ਹੀ ਗੱਲ ਕੀਤੀ ਹੈ ਦੇਰ ਰਾਤ ਦੀ, ਦੇਰ ਰਾਤ ਨੂੰ ਵੀ ਸੰਦਿਗਧ ਵਿਅਕਤੀ ਦੇਖੇ ਗਏ ਆ। ਰਾਤ 2:30 ਵਜੇ, 2:30 ਵਜੇ ਉਹਨਾਂ ਨੇ ਕੰਧ ਟੱਪਣ ਦੀ ਕੋਸ਼ਿਸ਼ ਕੀਤੀ ਔਰ ਕੁਝ ਵਿਅਕਤੀਆਂ ਨਾਲ ਲੁੱਟ ਖੋਹ ਦੀ ਵੀ ਕੋਸ਼ਿਸ਼ ਕੀਤੀ। ਉਹਦੇ ਬਾਅਦ 'ਚ ਪੁਲਿਸ ਦੇ ਟਾਈਮ ਰਹਿੰਦੇ ਹੀ ਸਰਚ ਅਭਿਆਨ ਚਲਾਇਆ ਗਿਆ ਔਰ ਪੁਲਿਸ ਵੱਲੋਂ ਨਾਕੇ ਲਗਾ ਕੇ ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਪਠਾਨਕੋਟ ਸ਼ਹਿਰ ਵਾਸਤੇ ਚਿੰਤਾ ਦਾ ਵਿਸ਼ੇ ਵੀ ਹੈ ਕਿ ਕਿਤੇ ਬਾਰ-ਬਾਰ ਸੰਦਿਗਧ ਦੇਖਣੇ ਔਰ ਹਰ ਤਰ੍ਹਾਂ ਦੇ ਸੰਦਿਗਧ ਦੇਖਣੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ੇ ਹੈ। ਪੁਲਿਸ ਵੱਲੋਂ ਜਗ੍ਹਾ ਜਗ੍ਹਾ ਨਾਕੇ ਲਗਾ ਕੇ, ਫੋਰਸ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਲੇਕਿਨ ਦੇਖਣ ਵਾਲੀ ਗੱਲ ਇਹ ਹੈ ਕਿ ਜਗ੍ਹਾ ਜਗ੍ਹਾ ਸੰਦਿਗਧ ਦੇਖਣੇ ਕਿੰਨੇ ਕੁ ਚਿੰਤਾ ਦਾ ਵਿਸ਼ੇ ਹੈ। ਇਦਾਂ ਹੀ ਦੇਖ ਲਿਓ INDIA NEWS PUNJAB, ਮੈਂ ਪਠਾਨਕੋਟ ਤੋਂ ਨਿਤਿਨ।